ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਨੇ ਸਬਜ਼ੀ ਲਾਤੀ ਜੀ। ਸਬਜ਼ੀ ਦੇ ਵਿੱਚੋਂ ਸ਼ਿਮਲਾ ਮਿਰਚ ਤੇ ਦੂਸਰੀ ਮਿਰਚ, ਛੋਟੀ ਮਿਰਚ, ਇਹ ਦੋਨੇ ਆਪਾਂ ਨੇ ਇਹਦੇ ਵਿੱਚ ਹੁਣ ਲਾ ਚੁੱਕੇ ਆ, ਉਧਰਲੀਆਂ ਵੱਟਾਂ ਤੇ ਵੀ, ਇੱਧਰਲੀਆਂ ਵੱਟਾਂ ਤੇ ਵੀ, ਠੀਕ ਆ। ਕੱਲ੍ਹ ਨੂੰ ਆਪਾਂ ਕੱਦੂ, ਭਿੰਡੀ, ਤੋਰੀ ਤੇ ਚੌਲੇ ਫਲੀਆਂ, ਗਵਾਰੇ ਫਲੀਆਂ, ਇਹ ਸਾਰੀਆਂ ਸਬਜ਼ੀਆਂ ਕੱਲ੍ਹ ਨੂੰ ਲਾਵਾਂਗੇ ਜੀ। ਤੇ ਅੱਜ ਇੰਨੀਆਂ ਕੁ ਲੱਗ ਗਈਆਂ ਤੇ ਆਹ ਤਿੰਨ ਬੂਟੇ ਰਹਿ ਗਏ, ਇਹ ਮੈਂ ਉਹ ਲਾਸਟ ਵੱਟ ਤੇ ਲਾਊਂਗਾ, ਉਹ ਵਾਲੀ ਤੇ, ਤੇ ਆਹ ਵਾਲੀ ਤੇ ਲਾਵਾਂਗੇ ਜੀ। ਤੇ ਆਹ ਲਾ ਦਾਂਗੇ ਤੇ ਸਬਜ਼ੀ ਦੇਖਦੇ ਹਾਂ ਕਿੰਨੇ ਟਾਈਮ ਤੱਕ ਹੁੰਦੀ ਆ। ਤੇ ਵੀਰੇ ਬਾਕੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਤੇ ਐ ਮੰਨ ਲਓ ਜੀ 5-6 ਮਹੀਨਿਆਂ ਤੱਕ ਦੇਖ ਲਓ ਜੀ, ਇੱਥੇ ਵਧੀਆ ਹਰਿਆਲੀ ਹੋ ਜੂ, ਵਧੀਆ ਪੇੜ ਪੌਦੇ ਹੋ ਜਾਣਗੇ। ਤੇ ਆਹ ਹੁਣ ਚੈੱਕ ਕਰ ਲਓ ਤੇ ਆਉਣ ਵਾਲੇ 6-7 ਮਹੀਨਿਆਂ ਤੱਕ ਚੈੱਕ ਕਰ ਲਿਓ, ਠੀਕ ਹੈ ਜੀ। ਆਹ ਦੁਬਾਰੇ ਦਿਖਾ ਦਿੰਦਾ, ਦੇਖ ਲਓ ਜੀ। ਤੇ ਆਹ ਹੁਣ ਲਾਉਣੇ ਆ ਜੀ ਇੱਧਰਲੇ ਬੂਟੇ, ਆਹ ਨੇ ਮੇਰੇ ਕੋਲੇ, ਠੀਕ ਹੈ ਜੀ। ਹੁਣ ਇਹ ਆਹ ਵਾਲੇ ਵੱਟ ਤੇ ਲਾਉਣੇ ਹੈਗੇ। ਤੇ ਆਪਾਂ
ਬਣਾ ਦੇ, ਬਣਾਈ ਜਾਂਦੇ। ਬਣਾਈ ਜਾਂਦੇ।
ਆਪੇ ਸਾਫ਼ ਕਰ ਦੀ, ਆਪੇ ਨਾ ਜੀ ਸਾਫ਼ ਕਰੀ ਜਾਂਦਾ। ਦੇਖ, ਦੇਖ, ਦੇਖ। ਉੱਡ ਲਿਆ, ਉੱਡ ਲਿਆ, ਉੱਡ ਲਿਆ। ਲੈ ਦੇਖ, ਦੇਖ। ਭੱਠੇ ਕੋਲੇ ਲਿਆ ਤਾ ਉਹਨੂੰ। ਉੱਥੇ ਇੱਕ ਡੰਗਰਾਂ ਜਿਹਾ ਤੁਹਾਡੇ ਟੀਰੀ ਦੇ ਆਂਡੇ ਨੇ ਉੱਥੇ। ਟੀਰੀ ਦੇ।
ਬਣਾਈ ਜਾਂਦਾ।
ਆਹਾ, ਬਾਹਰ ਨਿਕਲ ਗਿਆ।
ਹਨੇਰਾ ਹੋ ਚੁੱਕਿਆ ਜੀ, ਆਹ ਦੇਖੋ, ਪਾਣੀ ਛੱਡਿਆ ਹੋਇਆ ਜੀ। ਸਬਜ਼ੀ ਆਪਾਂ ਬੀਜ ਚੁੱਕੇ ਆਂਗੇ। ਆਹ ਦੇਖੋ ਜੀ, ਆਹ ਇੱਧਰ ਸਾਰੇ ਮਿਰਚਾਂ ਲੱਗ ਚੁੱਕੀਆਂ ਨੇ। ਆਹ ਦੇਖੋ, ਆਹ ਸਾਰੇ ਇੱਧਰ ਬੂਟੇ ਲਾ ਤੇ ਜੀ ਆਪਾਂ ਨੇ। ਆਹ ਦੇਖੋ, ਦਿਖ ਰਹੇ ਨੇ ਹਰੇ ਹਰੇ, ਇਹ ਸਾਰੇ ਬੂਟੇ ਨੇ ਜੀ, ਪਨੀਰੀ ਹੈ ਜੀ ਸਾਰੀ ਇਹ। ਇਹ ਮਿਰਚਾਂ ਦੀ ਪਨੀਰੀ ਆ। ਤੇ ਬਾਕੀ ਕੱਲ੍ਹ ਨੂੰ ਇੱਧਰ ਵੱਟਾਂ ਰੈਡੀ ਕਰੀਆਂ ਪਈਆਂ ਨੇ, ਕੁਛ ਕੁ ਇੱਧਰ ਆ ਲਾ ਤੇ ਵੱਟਾਂ ਤੇ। ਹਨੇਰਾ ਹੋ ਚੁੱਕਿਆ ਜੀ, ਆਹ ਦੇਖੋ, ਪਾਣੀ ਛੱਡਿਆ ਹੋਇਆ ਜੀ। ਸਬਜ਼ੀ ਆਪਾਂ ਬੀਜ ਚੁੱਕੇ ਆਂਗੇ। ਆਹ ਦੇਖੋ ਜੀ, ਆਹ ਇੱਧਰ ਸਾਰੇ ਮਿਰਚਾਂ ਲੱਗ ਚੁੱਕੀਆਂ ਨੇ। ਆਹ ਦੇਖੋ, ਆਹ ਸਾਰੇ ਇੱਧਰ ਬੂਟੇ ਲਾ ਤੇ ਜੀ ਆਪਾਂ ਨੇ। ਆਹ ਦੇਖੋ, ਦਿਖ ਰਹੇ ਨੇ ਹਰੇ ਹਰੇ, ਇਹ ਸਾਰੇ ਬੂਟੇ ਨੇ ਜੀ, ਪਨੀਰੀ ਹੈ ਜੀ ਸਾਰੀ ਇਹ। ਇਹ ਮਿਰਚਾਂ ਦੀ ਪਨੀਰੀ ਆ। ਤੇ ਬਾਕੀ ਕੱਲ੍ਹ ਨੂੰ ਇੱਧਰ ਵੱਟਾਂ ਰੈਡੀ ਕਰੀਆਂ ਪਈਆਂ ਨੇ, ਕੁਛ ਕੁ ਇੱਧਰ ਆ ਲਾ ਤੇ ਵੱਟਾਂ ਤੇ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਤੇ ਇੱਧਰ ਹੁਣ ਆਹ ਵੱਟ ਰੈਡੀ ਕਰਨ ਵਾਲਾ, ਇਹਦੇ ਸਵੇਰੇ ਲਾਵਾਂਗੇ। ਤੇ ਮਿਰਚਾਂ ਦੀ ਆਪਣੇ ਕੋਲੇ ਦੋ ਗੁੱਟੀਆਂ ਬਚ ਗਈਆਂ, ਆਹ ਦੇਖੋ ਜੀ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ, ਹੁਣ ਆਵਾਂਗੇ ਸਵੇਰੇ।